ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜ਼ਿਲ੍ਹਾ ਸ਼ਹੀਦ 박 ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮਸੁੰਦਰ ਸ਼ਰਮਾ ਜੀ ਡੀਐਸਪੀ ਬਲਾਚੌਰ ਜੀ ਦੀ ਜੋਗ ਅਗਵਾਈ ਹੇਠ ਜੁਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੀ ਮਹਿੰਮ ਦੇ ਤਹਿਤ ਥਾਣਾ ਸਿਟੀ ਬਲਾਚੌਰ ਦੇ ਵਿੱਚ ਹਰ ਰੋਜ਼ ਜਿਹੜਾ ਆ ਨਸ਼ਾੜਿਆਂ ਦੇ ਖਿਲਾਫ ਜਿਹੜੀ ਉਹ ਮਹਿੰਮ ਜਿਹੜੀ ਆਰੰਭੀ ਗਈ ਹੈ ਉਹਦੇ ਵਿੱਚ ਨਸ਼ਾ ਤਸਕਰਾਂ ਤੇ ਨਸ਼ੇ ਦੀ ਸਮਗਲਿੰਗ ਕਰਨ ਵਾਲਿਆਂ ਦੇ ਖਿਲਾਫ ਵਿਸ਼ੇਸ਼ ਧਿਆਨ ਨਜ਼ਰ ਰੱਖੀ ਜਾ ਰਹੀ ਹੈ ਜਿਸ ਦੇ ਤਹਿਤ ਸਾਡੇ ਗੱਲ ਥਾਣਾ ਤੋਂ ਐਸੇ ਲਖਵੀਰ ਚੰਦ ਸਵੇਤ ਪੁਲਸ ਫਾਰਟ ਜਿਹੜੇ ਆ ਉਹ ਕੰਗਣਾ ਬੇਟ પેટ્રોલਿੰਗ ਤੇ ਸੀ ਤੇ ਇੱਕ ਸਾਡਾ ਪਿੰਡ ਦੇ ਪੰਚਾਇਤ ਵੱਲੋਂ ਸਾਨੂੰ ਲਿਖਤੀ ਸ਼ਿਕਾਇਤ ਕੀਤੀ ਗਈ ਸੀ ਕਿ ਉਹਨਾਂ ਦੇ ਪਿੰਡ ਦਾ ਸੁਨੀਕ ਜਿਹੜਾ ਹੈਗਾ ਮੇਟਾ ਲੜਕਾ ਹੈਗਾ ਰਾਹੁਲ ਪੁੱਤਰ ਬੂਟਾ ਰਾਮ ਵਾਸੀ ਕੰਗਣਾ ਬੇਟ ਆ ਇਹ ਕਾਫੀ ਪਿਛਲੇ ਸਮੇਂ ਤੋਂ ਇਹਦੇ ਪੇਰੈਂਟਸ ਜਾਂ ਇਹਦੇ ਕਿਸੇ ਦੇ ਨਾਲ ਨਹੀਂ ਰਹਿ ਰਿਹਾ ਇਕੱਲਾ ਘਰ 'ਚ ਰਹਿ ਰਿਹਾ ਤੇ ਇਹ ਜਿਹੜਾ ਹੈ ਬਾਹਰੋਂ ਬਾਹਲੇ ਜਿਹੜੇ ਪਿੰਡਾਂ ਦੇ ਲੋਕ ਆ ਡਿਕਟਡ ਹੈਗੇ ਆ ਉਹਨਾਂ ਨੂੰ ਬੁਲਾ ਕੇ ਨਸ਼ੇ ਦੀ ਜਿਹੜੀ ਆ ਉਹ ਸਵਲਾਈ ਦੇ ਰਿਆ ਤੇ ਜਿਸ ਦੇ ਤਹਿਤ ਅਸੀਂ ਤੇ ਕੁਫੀਆ ਤੌਰ ਤੇ ਵੀ ਨਿਗਰਾਨੀ ਰੱਖੀ ਹੋਈ ਸੀ ਤੇ ਕੱਲ ਇਹਨਾਂ ਦੀ ਜਿਹੜੀ ਆ ਵਜਤਖਰ ਸਾਡੇ ਲਖਵੀਰ ਚੰਦਨਾ ਕੋਈ ਤੇ ਜੋ ਦੇਖ ਕੇ ਸਾਹਮਣੇ ਤੋਂ ਪੁਲਿਸ ਪਾਰਟੀ ਨੂੰ ਦੇਖ ਕੇ ਕੁ ਭਰਾ ਕੇ ਦੇ ਹੱਥ ਜੋ ਵੀ ਵਜਿੰਦਾਰ ਲਫਾਫਾ ਸੀਗਾ ਉਹ ਇਹਨੇ ਉੱਥੇ ਸੜਕ ਤੇ ਸੁੱਟਿਆ ਮਹਿਮੂਦ ਪਰਮਟਾ ਦਾ ਜਿਹੜਾ ਮੋੜ ਹੈਗਾ ਤੇ ਇਹਨੂੰ ਕਾਬੂ ਕਰਕੇ ਨਾ ਪਤਾ ਇਹਦਾ ਪੁੱਛਿਆ ਜਿਸਨੇ ਆਪਣਾ ਨਾਮ ਰਾਹੁਲ ਪੁੱਤਰ ਬੂਟਾ ਰਾਮ ਦੱਸਿਆ ਤੇ ਫਿਰ ਇਹਦੇ ਕੋਲੋਂ ਸਿੱਟੇ ਹੋਏ ਲਫਾਫਾ ਦੀ ਜਿਹੜੀ ਉਹ ਤਰਾਸੀ ਜਿਹੜੀ ਜਾਂਚ ਅਨੁਸਾਰ ਕੀਤੀ ਜਿਸ ਵਿੱਚੋਂ ਨਸ਼ੀਲਾ ਪਦਾਰਥ 6 ਗ੍ਰਾਮ ਹੈਰੋਇਨ ਉਹ ਜਿਹੜੀ ਉਹ ਵਜਨ ਕਰਨ ਤੇ ਬਰਾਮਦ ਹੋਈ ਪਈ ਪਹਿਲਾਂ ਵੀ ਕੋਈ ਮੁਕਦਮਾ ਕਰ ਚਾਹਿਆ ਸੀ ਮੁਕਦਮਾ ਨਹੀਂ ਇਹਦੇ ਖਾਫਲੇ ਤੱਕ ਕੋਈ ਦਰਜ ਹੋਇਆ ਸੀ ਔਰ ਇੱਕ ਪਿਛਲੇ ਕਾਫੀ 6-7 ਮਹੀਨਿਆਂ ਤੋਂ ਹੀ ਪਿੰਡ ਦੇ ਜਿਹੜੇ ਆ ਉਹ ਮੋਤਵਾਰ ਬੰਦੇ ਤੇ ਕੁਝ ਹੋਰ ਬੰਦੇ ਜਿਹੜੇ ਆ ਉਹ ਬਾਰ ਬਾਰ ਉਹਦੀ ਜਿਹੜੀ ਉਹ ਸ਼ਿਕਾਇਤ ਕਰਦੇ ਸੀ ਜਿਸ ਕਰਕੇ ਤੇ ਵਿਸ਼ੇਸ਼ ਜਿਹੜੀ ਉਹ ਨਜ਼ਰ ਰੱਖੀ ਸੀ ਸਰ ਕੋਈ ਅੱਗੇ ਵੀ ਇਹਨੇ ਕੋਈ ਦੱਸਿਆ ਹੈਗਾ ਜੀ ਉਹ ਬੰਦੇ ਜਿਹੜੇ ਕੋਲ ਲੈ ਕੇ ਆਂਦਾ ਸੀਗਾ ਜਾਂ ਕਿਸੇ ਨੇ ਨਹੀਂ ਸੀ ਕਿ ਇਸਦੇ ਮਕਦਮਾ ਦਰਜ ਕਰਨ ਤੋਂ ਬਾਅਦ ਇਸਦੇ ਘਰ ਦੀ ਜਿਹੜੀ ਉਹ ਵੀ ਸਰਚ ਕੀਤੀ ਗਈ ਆ ਜਿੱਥੇ ਵੀ ਹਾਲਾਤ ਜਿਹੜੇ ਉਹ ਅਨਕੂਲ ਨਹੀਂ ਪਾਏ ਗਏ ਉਥੋਂ ਵੀ ਕਾਫੀ ਇਸ ਤਰ੍ਹਾਂ ਦੀਆਂ ਨਸ਼ੇ ਨਾਲ ਸੰਗ ਜਿਹੜੀਆਂ ਸਬੰਧਤ ਨਸ਼ੇ ਨਾਲ ਸਗੇ ਕੋਈ ਆਰਟੀਕਲ ਹੈਗੇ ਆ ਉਹ ਬਰਾਮਦ ਹੋਏ ਆ ਤੇ ਇਹ ਲਗੜੋਏ ਤੋਂ ਦੱਸਦਾ ਸੀਗਾ ਕਿ ਲਗੜੋਏ ਹੈਗਾ ਮੇਰੇ ਕੋਲ ਜਾਣਕਾਰ ਬੰਦਾ ਉੱਥੋਂ ਲਿਆ ਕੇ ਜਿਹੜੇ ਗਾਹਾਂ ਹਨ ਇਹਨਾਂ ਦੇ ਕਿ ਉਹ ਲਿੰਕ ਚ ਮੁੰਡੇ ਸੀਗੇ ਨਸ਼ੇ ਵਾਲੇ ਜਿਹੜੇ ਪਿੰਡਾਂ ਵਿੱਚ ਥੋੜਾ ਥੋੜਾ ਨਸ਼ਾ ਲੈਣ ਵਾਲੇ ਹੈਗੇ ਆ ਉਹਨਾਂ ਨੂੰ ਇਹ ਸਪਲਾਈ ਦਿੰਦੇ ਸੀ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮਸੁੰਦਰ ਸ਼ਰਮਾ ਜੀ ਡੀਐਸਪੀ ਬਲਾਚੌਰ ਜੀ ਦੀ ਜੋਗ ਅਗਵਾਈ ਹੇਠ ਜੋਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੀ ਮਹਿੰਮ ਦੇ ਤਹਿਤ ਥਾਣਾ ਸਿਟੀ ਬਲਾਚੌਰ ਦੇ ਵਿੱਚ ਹਰ ਰੋਜ਼ ਜਿਹੜਾ ਆ ਨਸ਼ਾੜਿਆਂ ਦੇ ਖਿਲਾਫ ਜਿਹੜੀ ਉਹ ਮਹਿੰਮ ਜਿਹੜੀ ਆਰੰਭੀ ਗਈ ਹੈ ਉਹਦੇ ਵਿੱਚ ਨਸ਼ਾ ਤਸਕਰਾਂ ਅਤੇ ਨਸ਼ੇ ਦੀ ਸਮਗਲਿੰਗ ਕਰਨ ਵਾਲਿਆਂ ਦੇ ਖਿਲਾਫ ਵਿਸ਼ੇਸ਼ ਢੰਗ ਨਾਲ ਨਜ਼ਰ ਰੱਖੀ ਜਾ ਰਹੀ ਹੈ ਜਿਸ ਦੇ ਤਹਿਤ ਸਾਡੇ ਗੱਲ ਥਾਣਾ ਤੋਂ ਐਸੇ ਲਖਵੀਰ ਚੰਦ ਸਮੇਤ ਪੁਲਸ ਫਾਰਟੀ ਜਿਹੜੇ ਆ ਉਹ ਕੰਗਣਾਬੇਟ ਪਟੋਲਿੰਗ ਤੇ ਸੀ ਤੇ ਇੱਕ ਸਾਡਾ ਪਿੰਡ ਦੇ ਪੰਚਾਇਤ ਵੱਲੋਂ ਸਾਨੂੰ ਲਿਖਤੀ ਸ਼ਿਕਾਇਤ ਕੀਤੀ ਗਈ ਸੀ ਕਿ ਉਹਨਾਂ ਦੇ ਪਿੰਡ ਦਾ ਸਨੀਕ ਜਿਹੜਾ ਹੈਗਾ ਮੁੰਡਾ ਲੜਕਾ ਹੈਗਾ ਰਾਹੁਲ ਪੁੱਤਰ ਬੂਟਾ ਰਾਮ ਵਾਸੀ ਕੰਗਣਾਬੇਟ ਆ ਇਹ ਕਾਫੀ ਪਿਛਲੇ ਸਮੇਂ ਤੋਂ ਇਹਦੇ ਪੇਰੈਂਟਸ ਜਾਂ ਇਹਦੇ ਕਿਸੇ ਦੇ ਨਾਲ ਨਹੀਂ ਰਹਿ ਰਿਹਾ ਇਕੱਲਾ ਘਰ 'ਚ ਰਹਿ ਰਿਹਾ ਤੇ ਇਹ ਜਿਹੜਾ ਹੈ ਉਹ ਬਾਹਰੋਂ ਬਾਹਲੇ ਇਹ ਪਿੰਡਾਂ ਦੇ ਲੋਕ ਆ ਅਡਿਕਟਡ ਹੈਗੇ ਆ ਉਹਨਾਂ ਨੂੰ ਬੁਲਾ ਕੇ ਨਸ਼ੇ ਦੀ ਜਿਹੜੀ ਆ ਉਹ ਸਵਰਾਹੀ ਦੇ ਰਿਆ ਤੇ ਜਿਸ ਦੇ ਤਹਿਤ ਅਸੀਂ ਤੇ ਕੁਪੜਾ ਤੌਰ ਤੇ ਵੀ ਨਿਗਰਾਨੀ ਰੱਖੀ ਹੋਈ ਸੀ ਤੇ ਕੱਲ ਇਹਨਾਂ ਦੀ ਜਿਹੜੀ ਆ ਵਜਤ ਕਰਾ ਸਾਡੇ ਲਖਵੀਰ ਚੰਦਨਾ ਕੋਈ ਤੇ ਜੋ ਦੇਖ ਕੇ ਸਾਹਮਣੇ ਤੋਂ ਪੁਲਿਸ ਪਾਰਟਿੰਗ ਦੇਖ ਕੇ ਘੁਪਰਾ ਕੇ ਦੇ ਹੱਥ ਜੋ ਵੀ ਵਜਨ ਦਾ ਲਫਾਫਾ ਸੀਗਾ ਉਹ ਇਹਨੇ ਉੱਥੇ ਸੜਕ ਤੇ ਸੁੱਟਿਆ ਮਹਿਮੂਦ ਪਰਮਟ ਆ ਰਿਹਾ ਜਿਹੜਾ ਮੋੜ ਹੈਗਾ ਹੈ ਉਹ ਨੂੰ ਕਾਬੂ ਕਰਕੇ ਨਾ ਪਤਾ ਇਹਦਾ ਪੁੱਛਿਆ ਜਿਸ ਨੇ ਆਪਣਾ ਨਾਮ ਰਾਹੁਲ ਪੁੱਤਰ ਬੂਟਾ ਰਾਮ ਦੱਸਿਆ ਤੇ ਫਿਰ ਇਹਦੇ ਵੱਲੋਂ ਸਿੱਟੇ ਹੋਏ ਨਫਾਫਾ ਦੀ ਜਿਹੜੀ ਉਹ ਤਰਾਸੀ ਜਿਹੜੀ ਜਾਂਚ ਅਨੁਸਾਰ ਕੀਤੀ ਜਿਸ ਵਿੱਚੋਂ ਨਸ਼ੀਲਾ ਪਦਾਰਥ 6 ਗ੍ਰਾਮ ਹੈਰੋਇਨ ਉਹ ਜਿਹੜੀ ਉਹ ਵਜ਼ਨ ਕਰਨ ਤੇ ਬਰਾਮਦ ਹੋਈ ਸੀ ਪਹਿਲਾਂ ਕੋਈ ਮੁਕਦਮਾ ਦਰਜਾ ਨਹੀਂ ਸੀ ਮੁਕਦਮਾ ਨਹੀਂ ਇਹਦੇ ਖਾਫਲੇ ਤੱਕ ਕੋਈ ਦਰਜ ਹੋਇਆ ਸੀ ਪਰ ਇੱਕ ਪਿਛਲੇ ਕਾਫੀ 6-7 ਮਹੀਨਿਆਂ ਤੋਂ ਹੀ ਪਿੰਡ ਦੇ ਜਿਹੜੇ ਆ ਉਹ ਮੋਤਵਾਰ ਬੰਦੇ ਤੇ ਕੁਝ ਹੋਰ ਬੰਦੇ ਜਿਹੜੇ ਆ ਉਹ بار بار ਇਹਦੀ ਜਿਹੜੀ ਉਹ ਸ਼ਿਕਾਇਤ ਕਰ ਰਹੀ ਸੀ ਜਿਸ ਕਰਕੇ ਤੇ ਵਿਸ਼ੇਸ਼ ਜਿਹੜੀ ਉਹ ਨਜ਼ਰ ਰੱਖੀ ਸੀ ਸਰ ਕੋਈ ਅੱਗੇ ਵੀ ਇਹਨੇ ਕੋਈ ਦੱਸਿਆ ਹੈਗਾ ਜੀ ਉਹ ਬੰਦੇ ਜਿਹੜੇ ਕੋਲ ਲੈ ਕੇ ਆਂਦਾ ਸੀਗਾ ਜਾਂ ਕਿਸੇ ਨੇ ਦੇਣੀ ਸੀਗੀ ਇਸ ਦੇ ਮਕਦਮਾ ਤਾਜ਼ੀ ਕਰਨ ਤੋਂ ਬਾਅਦ ਇਸ ਦੇ ਘਰ ਦੀ ਜਿਹੜੀ ਉਹ ਵੀ ਸਰਚ ਕੀਤੀ ਗਈ ਆ ਜਿੱਥੇ ਵੀ ਹਾਲਾਤ ਜਿਹੜੇ ਉਹ ਅਨਕੂਲ ਨਹੀਂ ਪਾਏ ਗਏ ਉੱਥੋਂ ਵੀ ਕਾਫੀ ਇਸ ਤਰ੍ਹਾਂ ਦੀਆਂ ਨਸ਼ੇ ਨਾਲ ਸੰਗ ਜਿਹੜੀਆਂ ਸੰਬੰਧਤ ਨਸ਼ੇ ਨਾਲ ਸਗੇ ਕੋਈ ਆਰਟੀਕਲ ਲੱਗੇ ਆ ਉਹ ਬਰਾਮਦ ਹੋਏ ਆ ਇਹ ਇਹ ਲਗੜੋਏ ਤੋਂ ਦੱਸਦਾ ਸੀਗਾ ਕਿ ਲਗੜੋਏ ਹੈਗਾ ਮੇਰੇ ਕੋਲ ਜਾਣਕਾਰ ਬੰਦਾ ਉੱਥੋਂ ਲਿਆ ਕੇ ਜਿਹੜੇ ਗਾਹਾਂ ਇਹਨਾਂ ਦੇ ਲਿੰਕ ਚ ਬਣਦੇ ਸੀਗੇ ਨਸ਼ੇ ਵਾਲੇ ਜਿਹੜੇ ਪਿੰਡਾਂ ਵਿੱਚ ਥੋੜਾ ਥੋੜਾ ਨਸ਼ਾ ਲੈਣ ਵਾਲੇ ਹੈਗੇ ਆ ਉਹਨਾਂ ਨੂੰ ਇਹ ਸਪਲਾਈ